ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ, ਅਸੀਂ ਅੱਜ ਨਣਦ ਭਰਜਾਈ ਹਾਜ਼ਰ ਹਾਂ ਫੇਰ ਤੁਹਾਡੀ ਕਚਹਿਰੀ 'ਚ ਤੇ ਤੁਹਾਡੇ ਸਿਫਾਰਸ਼ ਕੀਤਾ ਹੋਇਆ ਗੀਤ ਲੈ ਕੇ। ਤੇ ਕਿੰਨੇ ਭੈਣਾਂ ਨੇ ਕਿੰਨੇ ਦਿਨ ਕਹਿੰਦੇ ਭਰਿਆ ਪਿਆਲਾ ਸ਼ਰਾਬ ਦਾ ਸੁਣਾ ਦਿਓ ਜੀ, ਫਿਰ ਗੀਤਾਂ ਦੀ ਵਾਰੀ ਨਹੀਂ ਆਈ। ਫਿਰ ਕਹਿੰਦੇ ਵੀ ਹੀਰ ਵਾਲਾ ਜ਼ਰੂਰ ਸੁਣਾਓ। ਮੈਂ ਕਿਹਾ, ਕਹਿੰਦੇ ਵੀਡੀਓ ਬਾਹਲੀਆਂ ਨੇ, ਸਾਥੋਂ ਨਿਕਲਦੀਆਂ ਨੇ। ਭੈਣਾਂ ਨੇ ਦੋ ਤਿੰਨ ਜਣੀਆਂ ਨੇ ਸਿਫਾਰਸ਼ ਕੀਤੀ ਤੇ ਅੱਜ ਫਿਰ ਮੇਰੀ ਨਣਦ ਕਹਿੰਦੀ ਸੁਣਾ, ਅੱਜ ਆਪਾਂ ਉਹੀ ਸੁਣਾਈਏ, ਹਾਂ, ਉਹਨਾਂ ਦੀ ਸਿਫਾਰਸ਼ ਪੂਰੀ ਕਰੀਏ। ਤੇ ਉਹ ਦੋ ਚਾਰ ਦਿਨ ਤਾਂ ਫਿਰ ਇਹ ਮੇਰੇ ਨਾਲ ਰੁੱਸੀ ਰਹੀ ਨਾ, ਫਿਰ ਮੈਂ ਇਕੱਲੀ ਪਾਉਂਦੀ ਰਹੀ। ਤੇ ਤੁਸੀਂ ਮੈਨੂੰ ਪੁੱਛਦੇ ਰਹੇ ਵੀ ਤੁਹਾਡੀ ਨਣਦ ਨਹੀਂ ਆਉਂਦੀ। ਨਣਦ ਭਾਈ ਫਿਰ ਇਹ ਬਾਹਲੀ ਖਰਾਬ ਹੈ, ਕਦੇ ਕਦੇ ਰੁੱਸ ਜਾਂਦੀ ਹੈ, ਹੈ ਨਾ? ਹਾਂ, ਪਤਾ ਫਿਰ
ਉਹੀ ਕਹਿੰਦੀ ਹੈਗੀ, ਮਾਰਦੀ ਹੈ।
ਹੁਣ ਦੇਖ ਮੇਰੇ ਨਾਲ ਇੱਥੇ ਹੁਣੀ ਲੜਦੀ ਆ, ਹੁਣ ਨਾ ਬਈ ਲੜ ਤੂੰ। ਅੱਛਾ, ਪਤਾ ਕੀ ਹੈ
ਫਿਰ? ਇਹ ਵਿਹਲੀ ਰਹਿੰਦੀ ਹੈਗੀ, ਇਹ ਮੈਨੂੰ ਰਹਿੰਦੇ ਕੰਮ ਭਾਈ ਘਰੇ, ਪਰਿਵਾਰ ਦਾ ਕੰਮ ਹੈ ਸਾਡੇ।
ਅੱਛਾ, ਚਲੋ, ਤੁਸੀਂ ਮਾਣੋ ਇਸ ਗੀਤ ਦਾ ਆਨੰਦ। ਤੇ ਮੈਨੂੰ ਤਾਂ ਬਹੁਤ ਪਿਆਰੀ ਹੈ ਮੇਰੀ ਨਣਦ। ਉਹੀ ਬੰਦਾ ਗੱਲ ਕਰ ਸਕਦਾ ਜਿਹੜਾ ਕਿਸੇ ਦਾ ਮਾੜਾ ਮੋਟਾ ਪ੍ਰੇਮ ਹੁੰਦਾ। ਲੜਾਈ ਵਾਲੇ ਤਾਂ ਤੁਹਾਨੂੰ ਪਤਾ ਹੀ ਫਿਰ ਉਹਨਾਂ ਦਾ ਕੀ ਹਾਲ ਹੁੰਦਾ ਹੈ ਨਾ। ਕਈ ਵਾਰੀ ਇਹਨੂੰ ਕੰਮ ਹੋ ਜਾਂਦਾ ਨਾ, ਫਿਰ ਸਾਥੋਂ ਘਰ ਥੋੜ੍ਹਾ ਥੋੜ੍ਹਾ ਦੂਰ ਆਇਆ ਜਾਇਆ ਨਹੀਂ ਜਾਂਦਾ, ਫਿਰ ਮੈਂ ਕਦੇ ਕਦੇ ਇਕੱਲੀ ਪਾ ਦਿੰਦੀ ਹਾਂ, ਹੈ ਨਾ। ਤੇ ਇਹ ਤਾਂ ਮੇਰੇ ਹਾਸੇ ਦੀਆਂ ਗੱਲਾਂ ਨੇ, ਮਖੌਲ, ਇਹਨੂੰ ਮਖੌਲ ਵੀ ਰਹਿੰਦੀ ਹਾਂ, ਇਹ ਵੀ ਮੈਨੂੰ ਮਖੌਲ ਕਰ ਦਿੰਦੀ ਹੈ ਫਿਰ। ਅੱਛਾ, ਲਓ, ਐਂ ਹੱਸਦੇ ਖੇਡਦੇ ਤੁਸੀਂ ਵੀ ਰਿਹਾ ਕਰੋ ਆਪਣੀਆਂ ਨਣਦਾਂ ਨਾਲ ਵੀ, ਆਪਣੀਆਂ ਭਰਜਾਈਆਂ ਨਾਲ ਵੀ, ਵੀ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ, ਹੈ ਨਾ। ਤੇ ਲਓ, ਅੱਜ ਫਿਰ ਮੈਂ ਤੁਹਾਨੂੰ ਬਹੁਤ ਹੀ ਉਹੀ ਪਿਆਰਾ ਜਿਹਾ ਗੀਤ ਤੁਹਾਡਾ ਸਿਫਾਰਸ਼ ਕੀਤਾ, ਆਹ ਦੇਖ ਭਾਬੀਏ ਨੀ ਤੈਨੂੰ ਰਾਂਝਾ ਤਾਂ ਨਹੀਂ ਭਾਲਦਾ ਹੀਰੇ, ਇਹ ਗੀਤ ਸੁਣਾਉਂਗੀ। ਤੇ ਉਸ ਤੋਂ ਨੁਕਤਾ ਜਿਹੜਾ ਤੁਹਾਨੂੰ ਸੁਣਾਉਣਾ, ਅੱਗੇ ਹੁਣ ਠੰਡ ਆਉਂਦੀ ਜਾਂਦੀ ਹੈ, ਹੈ ਨਾ। ਤੇ ਭੈਣਾਂ ਨੇ ਹੁਣ ਵੀ ਪੁੱਛਿਆ ਵੀ ਬਲਗਮ ਖਾਂਸੀ ਜੇ ਜੰਮ ਜਾਂਦੀ ਹੈ, ਨਜ਼ਲਾ ਜ਼ੁਕਾਮ ਹੋ ਜਾਂਦਾ। ਅੱਗੇ ਇਹ ਨੁਕਤਾ ਪਾਉਂਗੀ, ਹੁਣ ਚੰਗੀ ਤਰ੍ਹਾਂ ਨੋਟ ਕਰ ਲਿਓ। ਅੱਗੇ ਫਿਰ ਠੰਡ ਆਉਂਦੀ ਜਾਂਦੀ ਹੈ, ਫਿਰ ਖੰਘ ਖੁੰਘ ਨਹੀਂ ਹੋਊਗੀ। ਤੇ ਇਹੀ ਨੁਕਤਾ ਤੁਸੀਂ ਵਰਤਣਾ, ਬਿਲਕੁਲ ਸਾਰਾ ਸਿਆਲ ਵਧੀਆ ਲੰਘੂਗਾ, ਹੈ ਨਾ। ਨਾ ਖੰਘ ਜੰਮੇ, ਜਦੋਂ ਖੰਘ ਹੋਊਗੀ ਨਹੀਂ ਜੰਮੂ ਕਿੱਥੋਂ, ਹੈ ਨਾ। ਤੇ ਆਪਣੀ ਕਾਪੀ ਪੈਨਸਲ ਲੈ ਕੇ ਬਹਿ ਜਿਓ। ਤੇ ਅੱਜ ਮੇਰੇ ਭੈਣਾਂ ਨੇ ਨੁਕਤਾ ਉਹ ਪੁੱਛਿਆ ਵੀ ਕਿਡਨੀ ਇਟਸਟ ਬਾਰੇ, ਮੈਂ ਕਿਹਾ ਤੁਹਾਨੂੰ ਮੈਂ ਉਹਦੀ ਵੀਡੀਓ ਬਣਾ ਕੇ ਪਾ ਦੂੰ, ਕਈਆਂ ਨੂੰ ਇਟਸਟ ਦਾ ਨਹੀਂ ਪਤਾ ਲੱਗਦਾ, ਤੇ ਉਹ ਮੈਂ ਫੇਰ ਪਾਉਂਗੀ। ਅੱਜ ਤੁਸੀਂ ਲਓ ਮਾਣੋ ਇਸ ਗੀਤ ਦਾ ਆਨੰਦ, ਤੈਨੂੰ ਰਾਂਝਾ ਤਾਂ ਨਹੀਂ ਭਾਲਦਾ ਹੀਰੇ, ਹੈਂ। ਉਹ ਸਹਿਤੀ ਤੇ ਇਹ ਹੀਰ, ਇਹ ਦੋਵੇਂ ਨਣਦ ਭਰਜਾਈ ਸੀ, ਇਹਨਾਂ ਦੋਹਾਂ ਦੀ ਇੱਕ ਗੱਲ ਸੀ ਨਣਦ ਭਰਜਾਈ ਦੀ। ਤੇ ਰਾਂਝਾ ਲੱਭਦਾ ਲੱਭਦਾ ਫਿਰ ਜੋਗੀ ਬਣ ਕੇ ਆ ਗਿਆ ਨਾ ਉੱਥੇ, ਉਹ ਫਿਰ ਆਪਦੀ ਭਰਜਾਈ ਨੂੰ ਦੱਸਦੀ ਹੈ ਵੀ ਦੇਖ ਕਿਤੇ ਉਹੀ ਤਾਂ ਨਹੀਂ ਹੈਗਾ। ਮਾਣੋ ਇਸ ਗੀਤ ਦਾ ਆਨੰਦ। ਗੱਲ ਸੁਣ ਹੀਰ ਸਲੇਟੜੀਏ ਭਾਬੋ, ਨੀ ਸਾਲੂ ਚ ਲਪੇਟੜੀਏ ਭਾਬੋ, ਇੱਕ ਜੋਗੀ ਆਇਆ ਨੀ, ਮੈਨੂੰ ਲੱਗਦਾ ਤੀਦੋ ਨਾਲ ਦਾ ਹੀਰੇ। ਆ ਜਾ ਦੇਖ ਭਾਬੀਏ ਨੀ, ਤੈਨੂੰ ਰਾਂਝਾ ਤਾਂ ਨੀ ਭਾਲਦਾ ਹੀਰੇ। ਇਹ ਤੁਰਦਾ ਉਹਦੀ ਤੋਰ ਕੁੜੇ, ਰੱਬ ਕਰਕੇ ਹੋਵੇ ਹੋਰ ਕੁੜੇ। ਮੈਥੋਂ ਮੁੱਖ ਨਾ ਦੇਖਿਆ ਜਾਵੇ ਨੀ, ਨੀਰ ਨੈਣਾਂ ਚੋਂ ਚੋ ਗਿਆ ਨਣਦੇ। ਮੈਂ ਲੁੱਟੀ ਗਈ ਅੜੀਏ ਨੀ, ਮੇਰਾ ਤੀਦੋ ਜੋਗੀ ਹੋ ਗਿਆ ਨਣਦੇ। ਇੱਕ ਦੂਜੇ ਤੋਂ ਸੋਹਣੇ ਨੀ, ਤੁਹਾਡੀ ਜੋੜੀ ਬੜੀ ਪਿਆਰੀ। ਡਾਢੇ ਰੱਬ ਨੇ ਭਾਬੋ ਨੀ, ਤੇਰੀ ਕੀਤੇ ਚੋਗ ਖਿਲਾਰੀ। ਤੈਨੂੰ ਰਾਂਝਾ ਕਿਵੇਂ ਮਿਲਿਆ ਨੀ, ਮੈਨੂੰ ਹਾਲ ਸੁਣਾ ਦੇ 12 ਸਾਲ ਦਾ ਹੀਰੇ। ਆ ਜਾ ਦੇਖ ਭਾਬੀਏ ਨੀ, ਤੈਨੂੰ ਰਾਂਝਾ ਤਾਂ ਨੀ ਭਾਲਦਾ ਹੀਰੇ। ਤਖਤ ਹਜ਼ਾਰੇ ਨੂੰ ਛੱਡ ਕੇ ਆ ਗਿਆ, ਸਿਆਲੀਂ ਮੱਝਾਂ ਚਾਰੇ ਨੀ। ਪਿਆਰ ਸਾਡੇ ਦੇ ਵੈਰੀ ਬਣ ਗਏ, ਬਾਬਲ ਚੂਚਕ ਕੈਦੋਂ ਸਾਰੇ ਨੀ।
ਜੱਟ ਜਦੋਂ ਸੀ ਵੰਝਲੀ ਵਜਾਉਂਦਾ, ਹੀਰ ਨੂੰ ਕੀਲ ਕੇ ਕੋਲ ਬਿਠਾਉਂਦਾ। ਨੀ ਫੁੱਲ ਵਰਗਾ ਚਿਹਰਾ ਜੱਟ ਦਾ, ਦਿਲ ਤਾਂ ਜੱਟੀ ਦਾ ਮੋਹ ਲਿਆ ਨਣਦੇ। ਨੀ ਮੈਂ ਲੁੱਟੀ ਗਈ ਅੜੀਏ, ਨੀ ਮੇਰਾ ਰਾਂਝਾ ਜੋਗੀ ਹੋ ਗਿਆ ਨਣਦੇ। ਰਹੇ ਨਾ ਬੇਲੇ ਨਾ ਹੀਰ ਸਲੇਟੀ, ਨਾ ਜੱਟ ਮੱਝੀਆਂ ਚਾਰੇ ਨੀ। ਖੈਰ ਪਾ ਦਿਓ ਜੋਗੀ ਨੂੰ, ਖੈਰ ਪਾ ਦਿਓ ਜੋਗੀ ਨੂੰ, ਇਹ ਕਿਹੜੀ ਬੋਲ ਉਚਾਰੇ ਨੀ। ਨਾ ਵੰਝਲੀ ਤੇ ਨਾ ਹੀ ਪੂਰੀ, ਨਾ ਵੰਝਲੀ ਤੇ ਨਾ ਹੀ ਪੂਰੀ, ਨਾ ਹੀਰ ਲਿਆਵੇ ਕੁੱਟ ਚੂਰੀ ਨੀ। ਨਾ ਵਸ ਮੇਰੇ ਨਾ ਵਸ ਤੇਰੇ, ਦੱਸ ਕੌਣ ਲਿਖੇ ਨੂੰ ਟਾਲਦਾ ਹੀਰੇ। ਆ ਦੇਖ ਭਾਬੀਏ ਨੀ, ਤੈਨੂੰ ਰਾਂਝਾ ਤਾਂ ਨੀ ਭਾਲਦਾ ਹੀਰੇ। ਕੌਣ ਮੋਨ ਸਰਵਾਇਆ ਸਿਰ ਨੂੰ, ਕੌਣ ਮੋਨ ਕਰਵਾ ਲਿਆ ਸਿਰ ਨੂੰ, ਚਿਮਟਾ ਚਿੱਪੀ ਕੋਲੇ ਨੀ। ਗਲ ਵਿੱਚ ਮਾਲਾ ਭੇਸ ਫਕੀਰੀ, ਹੀਰ ਗਵਾਚੀ ਢੋਲੇ ਨੀ। ਕਿਵੇਂ ਯਾਰ ਗਲ ਨਾਲ ਲਾਵਾਂ, ਨੀ ਮੈਂ ਕੀਤੀ ਭੁੱਲ ਬਖਸ਼ਾਵਾਂ ਨੀ, ਫੇਰ ਮਿਲਾਤਾ ਰੱਬ ਨੇ ਜਿਹੜਾ, ਫੇਰ ਮਿਲਾਤਾ ਰੱਬ ਨੇ ਜਿਹੜਾ ਯਾਰ ਸੀ ਮੈਥੋਂ ਖੋ ਗਿਆ ਨਣਦੇ। ਨੀ ਮੈਂ ਲੁੱਟੀ ਗਈ ਅੜੀਏ, ਨੀ ਮੇਰਾ ਰਾਂਝਾ ਜੋਗੀ ਹੋ ਗਿਆ ਨਣਦੇ। ਲਓ ਜੀ, ਗੀਤ ਹੋਇਆ ਪੂਰਾ ਤੇ ਭੁੱਲ ਚੁੱਕ ਮਾਫ ਕਰਿਓ, ਮੇਰੀ ਨਣਦ ਥੋੜ੍ਹੀ ਜਿਹੀ ਫਿਰ ਭੁੱਲ ਭੁਲੇਖਾ ਹੋ ਜਾਂਦਾ ਇਹਨੂੰ। ਤੇ ਲਓ, ਸਮਝ ਤੁਹਾਨੂੰ ਸਾਰੀ ਆ ਗਈ ਹੋਣੀ ਤੇ ਮਾਣੋ ਇਸ ਗੀਤ ਦਾ ਆਨੰਦ। ਤੁਹਾਡੀ ਸਿਫਾਰਸ਼ ਪੂਰੀ ਕਰਤੀ। ਹੁਣ ਤੁਸੀਂ ਲਿਖ ਲਿਓ, ਕਹਿੰਦੇ ਸਾਨੂੰ ਕੁਛ ਯਾਦ ਨਹੀਂ ਰਹਿੰਦਾ, ਤੇ ਅੱਜ ਤੁਸੀਂ ਜਿਨ੍ਹਾਂ ਨੇ ਸਿਫਾਰਸ਼ ਕੀਤੀ ਉਹ ਜ਼ਰੂਰ ਇਹਨੂੰ ਲਿਖ ਲਿਓ ਤੇ ਫਿਰ ਗੁਣਗੁਣਾਇਆ ਕਰੋ, ਕਹਿੰਦੇ ਅਸੀਂ ਗਾਉਣਾ ਹੁੰਦਾ ਹੈ ਨਾ। ਤੇ ਕਾਫੀ ਦੇਰ ਦੀ ਇਹ ਆਇਆ ਹੋਇਆ ਸੀ ਤੇ ਅੱਜ ਫਿਰ ਅਸੀਂ ਪਾ ਹੀ ਦਿੱਤਾ। ਤੇ ਲਓ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ, ਹੈ ਨਾ। ਮੈਂ ਦੱਸਿਆ ਤੁਹਾਨੂੰ ਵੀ ਬਲਗਮ ਜੰਮੀ ਹੋਵੇ ਤੇ ਖਾਂਸੀ, ਨਜ਼ਲਾ ਜ਼ੁਕਾਮ ਹੋ ਗਿਆ ਹੋਵੇ ਨਾ, ਉਹਦੇ ਵਾਸਤੇ ਇਹ ਪਹਿਲਾਂ ਮੇਰਾ 15/5/24 ਦਾ ਪਾਇਆ ਹੋਇਆ, ਇਹ ਨੁਕਤੇ ਦਾ ਮੈਂ ਰਿਪੀਟ ਕਰਦੀ ਰਹਿੰਦੀ ਹਾਂ, ਹੈ ਨਾ। ਤੇ ਲਓ ਇਹ ਤੁਸੀਂ ਠੀਕ ਕਰੋ। ਕੀ ਕਰਨਾ ਇਹਦੇ ਵਿੱਚ? ਅਦਰਕ ਦੇ 2-3 ਚਮਚੇ ਰਸ, ਅਦਰਕ ਦਾ ਰਸ ਤਾਂ ਕੱਢ ਲੈਂਦੇ ਹੋ ਨਾ, ਹੈ ਨਾ। ਅਦਰਕ ਦੇ ਚਮਚੇ ਰਸ ਦੇ ਕਿੰਨੇ ਚਮਚੇ? 2 ਜਾਂ 3, ਘੱਟ ਤੋਂ ਘੱਟ 2, ਵੱਧ ਤੋਂ ਵੱਧ 3, ਇਹ ਤੋਂ ਵੱਧ ਨਹੀਂ ਲੈਣਾ, ਹੈ ਨਾ। ਤੇ ਕਾਲੀਆਂ ਮਿਰਚਾਂ 8 ਤੋਂ 10 ਨਗ, ਕਾਲੀ ਮਿਰਚ 8 ਤੋਂ 10 ਨਗ। ਤੇ ਕਾਲਾ ਲੂਣ ਆ ਜਿਹੜਾ ਉਹ ਲੈਣਾ ਇੱਕ ਚਮਚੇ ਦਾ ਤਿਹਾਈ ਹਿੱਸਾ, ਬਹੁਤ ਥੋੜ੍ਹਾ ਹੈ ਨਾ, ਤਿਹਾਈ ਚਮਚੇ ਨੂੰ ਅੱਧੇ ਤੋਂ ਤੀਜਾ ਹਿੱਸਾ ਫਿਰ, ਹੈ ਨਾ। ਇੱਕ ਤਿਹਾਈ ਹਿੱਸਾ ਚਮਚੇ ਦਾ ਲੈਣਾ। ਤਿੰਨਾਂ ਨੂੰ ਤੁਸੀਂ ਮਿਕਸ ਕਰ ਲਓ। ਮਿਕਸ ਕਰ ਲਿਆ ਤਾਂ ਵੱਡਿਆਂ ਨੂੰ ਤਾਂ ਤੁਸੀਂ ਇੱਕ ਚਮਚ ਦਿਨ ਵਿੱਚ 3 ਵਾਰ ਦਿਓ। ਜੇ ਕੋਈ ਵੱਡਾ 20 ਸਾਲ ਦਾ ਹੈ ਨਾ, ਤੇ 20 ਸਾਲ ਤੋਂ ਉੱਪਰ ਜੋ ਬਜ਼ੁਰਗ ਵੀ ਹੈ, ਚਾਹੇ ਮਤਲਬ 15 ਤੋਂ 20 ਸਾਲ ਤੋਂ ਉੱਪਰ ਜਿਹੜੇ, ਉਹਨਾਂ ਨੂੰ ਤੁਸੀਂ ਦਿਨ ਦੇ ਵਿੱਚ 3 ਵਾਰ ਤੇ ਇੱਕ ਚਮਚਾ ਇਹ ਪਾਊਡਰ ਦੇ ਦਿਓ। 15 ਸਾਲ ਤੋਂ ਘੱਟ ਉਮਰ ਲਈ ਚਮਚੇ ਦਾ ਕਹਿੰਦੇ ਫਿਰ ਤੁਸੀਂ ਚੌਥਾ ਹਿੱਸਾ 2 ਵਾਰ, ਸਮਝ ਗਏ। ਤੇ ਜੇ ਬੱਚਾ 8 ਸਾਲ ਤੋਂ ਛੋਟੇ ਬੱਚੇ ਨੂੰ ਵੀ ਇਸ ਤਰ੍ਹਾਂ ਤਾਂ ਥੋੜ੍ਹਾ ਥੋੜ੍ਹਾ ਦਿਨ ਵਿੱਚ 2-3 ਵਾਰ ਚੁੰਡੀ ਕੁ ਹੈ ਨਾ ਉਹ ਦੇ ਦਿਓ ਇਹ ਪਾਊਡਰ। ਤੇ ਰਾਤ ਨੂੰ ਸੌਂਦੇ ਸਮੇਂ ਲਓ, ਦਿਨ 'ਚ ਦੋ ਦੋ ਵਾਰੀ ਲਓਗੇ ਕਿ ਸਵੇਰੇ ਲੈ ਲਓ ਇੱਕ ਵਾਰੀ, ਸਮਝ ਲਓ ਸੌਂਦੇ ਵੇਲੇ ਲੈ ਲਓ, ਹੈ ਨਾ। ਤੇ ਦੱਸਿਆ ਨਾ ਬੱਚੇ ਨੂੰ ਥੋੜ੍ਹਾ ਹੀ ਦੇਣਾ ਹੈਗਾ।
ਤੇ ਤੁਸੀਂ ਸੌਂਦੇ ਸਮੇਂ ਲਓ, ਪਰਮਾਤਮਾ ਭਲੀ ਕਰੂਗਾ ਤੇ ਮੁੜ ਕੇ ਨਾ ਖੰਘ ਛਿੜੇ, ਨਾ ਜ਼ੁਕਾਮ, ਨਾ ਨਜ਼ਲਾ, ਆਰਾਮ ਨਾਲ ਤੁਹਾਡੀ ਸਰਦੀ ਨਿਕਲ ਜੂ। ਤੇ ਦੁਬਾਰਾ ਫੇਰ ਸੁਣ ਲਓ ਇਸ ਨੁਕਤੇ ਨੂੰ। ਕੀ ਕਰਨਾ ਹੈ? ਅਦਰਕ ਦਾ ਰਸ ਲੈਣਾ 2 ਤੋਂ 3 ਚਮਚੇ, ਕਾਲੀ ਮਿਰਚ 8-10 ਨਗ, ਅੱਠ ਮਿਰਚਾਂ ਹੋਣ ਕਾਲੀਆਂ ਜਾਂ 10 ਨਗ ਹੋਣ, 10 ਹੋਣ, ਤੇ ਕਾਲਾ ਲੂਣ ਕਾਲਾ ਹੀ ਲੈਣਾ, ਸੇਂਧਾ ਨਹੀਂ ਜਾਂ ਦੂਜਾ ਨਹੀਂ, ਕਿਉਂਕਿ ਇਹਨਾਂ ਦੇ ਫਿਰ ਜਿਵੇਂ ਗੁਣ ਦੱਸੇ ਹੋਏ ਨੇ ਵੈਦਾਂ ਨੇ, ਉਵੇਂ ਜਿਕਰ ਮੈਂ ਤੁਹਾਨੂੰ ਦੱਸਿਆ। ਤੇ ਇਹ ਕਾਲਾ ਲੂਣ ਲੈਣਾ ਤੁਸੀਂ 1/3 ਚਮਚ, ਸਮਝ ਗਏ? ਤੀਜਾ ਹਿੱਸਾ ਤਿੰਨਾਂ ਨੂੰ ਮਿਕਸ ਕਰ ਲਓ। ਵੱਡਿਆਂ ਨੂੰ ਇੱਕ ਚਮਚ ਦਿਨ ਵਿੱਚ ਤਿੰਨ ਵਾਰ ਦੇ ਦਿਓ, ਤਿੰਨ ਵਾਰ ਵੀ ਲੈ ਸਕਦੇ ਵੱਡੇ ਤਾਂ, ਹੈ ਨਾ। 15 ਸਾਲ ਤੋਂ ਘੱਟ ਉਮਰ ਲਈ ਚਮਚੇ ਦਾ ਚੌਥਾ ਹਿੱਸਾ ਇਹ ਦਿਨ 'ਚ ਦੋ ਤਿੰਨ ਵਾਰ ਉਹ ਲੈ ਲਓ, ਹੈ ਨਾ, ਦੋ ਤੋਂ ਤਿੰਨ ਵਾਰ ਲੈ ਸਕਦੇ ਹੋ। ਤੇ 8 ਸਾਲ ਤੋਂ ਛੋਟੇ ਬੱਚਿਆਂ ਨੂੰ ਤੁਸੀਂ ਦੇ ਦਿਓ ਬਿਲਕੁਲ ਥੋੜ੍ਹਾ, ਦਿਨ ਵਿੱਚ ਦੋ ਵਾਰ ਚੁੰਡੀਆਂ ਨਾਲ ਹੀ ਦਿਓ, ਰਾਤ ਨੂੰ ਸੌਂਦੇ ਵੇਲੇ ਦੇ ਦਿਓ, ਸਵੇਰੇ ਦੇ ਦਿਓ, ਤੇ ਪਰਮਾਤਮਾ ਭਲੀ ਕਰੂਗਾ ਤੇ ਖੰਘ ਨਹੀਂ ਛਿੜੂ, ਨਾ ਬਲਗਮ ਜੰਮੀ, ਉਹ ਸਭ ਨਿਕਲ ਜੂ। ਤੇ ਮਾਣੋ ਇਸ ਨੁਕਤੇ ਦਾ ਤੇ ਇਸ ਗੀਤ ਦਾ ਆਨੰਦ। ਸਾਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਮਿਲਾਂਗੇ। ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ।